ਜਿਹੜੀ ਅੱਜ ਪੀਆਈਐਲ ਹੈ ਜਿੱਦਾਂ ਚੀਮਾ ਸਾਹਿਬ ਨੇ ਦੱਸਿਆ ਕਿ ਇੱਕ ਆਡੀਓ ਰਿਕਾਰਡਿੰਗ ਨੂੰ ਲੈ ਕੇ ਜਿਹੜੀ ਕਿ ਪਟਿਆਲਾ ਪੁਲਿਸ ਦੀ ਹੈ ਐਸਐਸਪੀ ਸਮੀਤ ਸਾਰੇ ਅਫਸਰ ਨੇ ਔਰ ਕਿਸ ਤਰੀਕੇ ਉੱਥੇ ਧੱਕੇਸ਼ਾਹੀਆਂ ਤੇ ਗੱਲਾਂ ਹੋ ਰਹੀਆਂ ਉਹ ਡਿਟੇਲ ਦੇ ਵਿੱਚ ਸੋ ਅਸੀਂ ਮਾਨਯੋਗ ਪੰਜਾਬ ਰਿਆਣਾ ਹਾਈ ਕੋਰਟ ਦੇ ਵਿੱਚ ਸਵੇਰੇ ਇੱਕ ਮੈਂਸ਼ਨਿੰਗ ਕੀਤੀ ਸੀ ਕਿ ਬਹੁਤ ਸੀਰੀਅਸ ਇਸ਼ੂ ਹੈ ਇਲੈਕਸ਼ਨ ਪ੍ਰੋਸੈਸ ਔਨ ਹੈ ਅੱਜ ਨੋਮੀਨੇਸ਼ਨਸ ਦੀ ਲਾਸਟ ਡੇਟ ਹੈ 14 ਨੂੰ ਵੋਟਾਂ ਪੈ ਜਾਣੀਆਂ ਸੋ ਇਹ ਸਾਡੀ ਅੱਜ ਹੀ ਸੁਣਵਾਈ ਲਈ ਲਾਈ ਜਾ ਸੋ ਅੱਜ ਉਹ ਸੁਣਵਾਈ ਤੇ ਆਈ ਤੇ ਉਸ ਪੀਆਈਐਲ ਦੇ ਵਿੱਚ ਜਿਹੜੀ ਮੇਨ ਡਿਮਾਂਡ ਹੈ ਉਹ ਇਹ ਹੈ ਕਿ ਅਗਰ ਪਟਿਆਲਾ ਦੀ ਜਿਹੜੀ ਪੁਲਿਸ ਹੈ ਅਗਰ ਪੁਲਿਸ ਦੇ ਹੈੱਡ ਹਨ ਉਹ ਆਪ ਹੀ ਅਫਸਰਾਂ ਨੂੰ ਇਨਸਟਰਕਸ਼ਨ ਕਰ ਰਹੇ ਨੇ ਕਿ ਭਾਈ ਜਿਹਨੂੰ ਚੱਕਣਾ ਉਹਨੂੰ ਘਰੋਂ ਚੱਕ ਲੋ ਜਿਹਦੇ ਕਾਗਜ਼ ਪਾੜਨੇ ਉਹਦੇ ਕਾਗਜ਼ ਪਾੜ ਦੋ ਐਮ ਐਲ ਏ ਨਾਲ ਤਾਲਮੇਲ ਕਰਕੇ ਰੱਖਿਓ ਐਮ ਐਲ ਏ ਦੇ ਗੁੰਡਿਆਂ ਨਾਲ ਜਿਹੜੇ ਨੇ ਉਹਨਾਂ ਨਾਲ ਤਾਲਮੇਲ ਕਰ ਲਓ ਪਰ ਜਿਹੜਾ ਸੈਂਟਰ ਹੈ ਲਾਸਟ ਟਾਈਮ ਵੰਗੂਣਾ ਹੋਵੇ ਜਿਵੇਂ ਪੰਚਾਇਤਾਂ ਵੇਲੇ ਅੰਦਰ ਵੀਡੀਓ ਬਣ ਗਈ ਸੀ ਇਸ ਵਾਰੀ ਸੈਂਟਰਾਂ ਤੋਂ ਬਾਹਰ ਸਾਰਾ ਕੁਝ ਕੀਤਾ ਜਾਵੇ ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਖੜਾ ਹੋ ਜਾਂਦਾ ਹੈ ਕਿ ਸਾਰਾ ਮੈਨੂੰ ਲੱਗਦਾ ਜਿਹੜਾ ਇਲੈਕਸ਼ਨ ਪ੍ਰੋਸੈਸ ਹੈ ਉਹੀ ਕੰਪਰੋਮਾਈਜ਼ ਹੋ ਜਾਏਗਾ ਅਗਰ ਪੁਲਿਸ ਇਸ ਲੈਵਲ ਤੇ ਕੰਪਰੋਮਾਈਜ਼ ਹੈ ਉਹ ਵੀ ਇੱਕ ਬਾਰਡਰ ਸਟੇਟ ਦੀ ਪੁਲਿਸ ਸੋ ਮਾਨਯੋਗ ਪੰਜਾਬ ਰਿਆਣਾ ਹਾਈ ਕੋਰਟ ਨੇ ਸਾਡੀ ਜਿਹੜੀ ਪੀਆਈਐਲ ਹੈ ਉਹਦੇ ਚ ਨੋਟਿਸ ਇਸ਼ੂ ਕਰਤਾ ਸਟੇਟ ਇਲੈਕਸ਼ਨ ਕਮਿਸ਼ਨ ਤੋਂ ਵੀ ਜਵਾਬ ਮੰਗਿਆ ਪੰਜਾਬ ਸਰਕਾਰ ਤੋਂ ਵੀ ਇਹਦੇ ਚ ਹੁਣ ਜਵਾਬ ਮੰਗਿਆ ਗਿਆ ਮੰਡੇ ਵਾਸਤੇ ਰੱਖੀ ਹੈ ਸਾਡੀ ਰਿਕੁਐਸਟ ਸੀ ਕਿ ਜਲਦੀ ਰੱਖੀ ਜਾਵੇ ਕਿਉਂਕਿ ਕੱਲ ਨੂੰ ਫਰਾਈਡੇ ਹੈ ਫਿਰ ਸੈਟਰਡੇ ਸੰਡੇ ਬੰਦ ਸੋ ਮੰਡੇ ਨੂੰ ਅਰਜੈਂਟ ਦੇ ਵਿੱਚ ਹੀ ਦੁਬਾਰਾ ਇਸ ਕੇਸ ਦੀ ਸੁਣਵਾਈ ਹੋਏਗੀ ਔਰ ਉਹਨਾਂ ਨੇ ਸਾਨੂੰ ਸਪੈਸਿਫਿਕ ਕੁਆਰੀ ਕੀਤੀ ਸੀ ਕਿ ਕੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਤੁਸੀਂ ਅਪਰੋਚ ਕੀਤਾ ਤਾਂ ਉਹ ਵੀ ਅਸੀਂ ਔਨ ਰਿਕਾਰਡ ਦੇ ਦਿੰਦੀ ਹੈ ਕਿ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਅਪਰੋਚ ਕੀਤਾ ਹਾਲਾਂਕਿ ਕੋਰਟ ਨੇ ਇੱਕ ਜਿਹੜੀ ਸਪੈਸਿਫਿਕ ਕੁਆਰੀ ਹੀਅਰਿੰਗ ਦੇ ਦੌਰਾਨ ਕੀਤੀ ਕਿ ਕੀ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਨਹੀਂ ਇਹਨੂੰ ਦੇਖ ਸਕਦਾ ਤਾਂ ਅਸੀਂ ਦੱਸਿਆ ਕਿ ਐਸ ਪਰ ਐਕਟ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ ਦੈਟ ਇਜ਼ ਅੰਡਰ ਦਾ ਪੰਜਾਬ ਗਵਰਨਮੈਂਟ ਇਹ ਕੋਈ ਦੂਸਰੀਆਂ ਚੋਣਾ ਨਹੀਂ ਜਦੋਂ ਐਮਪੀ ਐਮਐਲਏ ਚੋਣਾ ਹੁੰਦੀਆਂ ਨੇ ਫਿਰ ਸੈਂਟਰਲ ਕਮਿਸ਼ਨ ਹੁੰਦਾ ਫਿਰ ਚੀਫ ਇਲੈਕਟੋਰਲ ਪੰਜਾਬ ਹੁੰਦੇ ਨੇ ਜਿਹੜਾ ਇਹ ਵਾਲਾ ਕਮਿਸ਼ਨ ਹੈ ਇਹ ਤੇ ਅਕਸਰ ਰਿਟਾਇਰਡ ਜਿਹੜੇ ਅਫਸਰ ਹੈ ਉਹ ਲਾਏ ਜਾਂਦੇ ਨੇ ਤੇ ਪੰਜਾਬ ਸਰਕਾਰ ਦਾ ਇਹ ਕਮਿਸ਼ਨ ਸੋ ਇਹ ਜਿਹੜੀ ਵੀਡੀਓ ਹੈ ਇਹਦੀ ਜੈਨੂਇਨੈਸ ਜਾਣਨੀ ਬਹੁਤ ਜ਼ਰੂਰੀ ਹੈ ਸਟੇਟ ਤੋਂ ਬਾਹਰਲੀ ਕੋਈ ਵੀ ਏਜੰਸੀ ਇਹਦੀ ਵੀਡੀਓ ਦੀ ਜਾਂਚ ਕਰੇ ਔਰ ਫਿਰ ਜਿਹੜੇ ਆਫੀਸਰਸ ਇਨਵੋਲਡ ਨੇ ਉਹਨਾਂ ਦੇ ਖਿਲਾਫ ਐਕਸ਼ਨ ਮਸਟ ਹੈ ਕਿਉਂਕਿ ਇਹ ਚੀਜ਼ ਲਾਅ ਨਹੀਂ ਕੀਤੀ ਜਾ ਸਕਦੀ ਅਗਰ ਪੁਲਿਸ ਹੀ ਕਹੂਗੀ ਕਿ ਐਮਐਲਏਾਂ ਦੇ ਨਾਲ ਮਿਲ ਕੇ ਐਮਐਲਏ ਨੂੰ ਸੈਟੀਸਫਾਈ ਕਰਕੇ ਜਿਹੜੇ ਦੂਜੀਆਂ ਪਾਰਟੀਆਂ ਦੇ ਨਾਮੀਨੇਸ਼ਨ ਕਰਨ ਬੰਦੇ ਆ ਰਹੇ ਨੇ ਉਹਨਾਂ ਨੂੰ ਘਰੋਂ ਚੱਕ ਲੋ ਉਹਨਾਂ ਨੂੰ ਕਿਤੇ ਬਾਹਰੋਂ ਚੱਕ ਲੋ ਤਾਂ ਫਿਰ ਇਸ ਤਰੀਕੇ ਫ੍ਰੀ ਐਂਡ ਫੇਅਰ ਇਲੈਕਸ਼ਨ ਦਾ ਜਿਹੜਾ ਇੱਕ ਸੁਪਨਾ ਆਪਾਂ ਦੇਖਦੇ ਆ ਉਹ ਤਾਂ ਫਿਰ ਖਤਮ ਹੀ ਹੋ ਗਿਆ ਅਸੀਂ ਅਸੀਂ ਕਿਹਾ ਕਿ ਹੁਣ 14 ਨੂੰ ਇਲੈਕਸ਼ਨ ਹੈ ਸਾਡੀ ਪ੍ਰੇਅਰ ਦੀ ਡਿਮਾਂਡ ਹੈ ਕਿ ਪਟਿਆਲਾ ਦੇ ਵਿੱਚ ਤਾਂ ਸਾਹਮਣੇ ਆ ਗਿਆ ਇਹ ਇਕੱਲੇ ਐਸਐਸਪੀ ਦੀ ਗੱਲ ਨਹੀਂ ਉਸ ਕੌਨਕਾਲ ਦੇ ਵਿੱਚ ਸਾਰੇ ਐਸਪੀ ਵੀ ਨੇ ਡੀਐਸਪੀ ਵੀ ਨੇ ਐਸਐਚਓ ਵੀ ਨੇ ਸੋ ਸਾਰਾ ਜਿਹੜਾ ਉੱਥੇ ਦਾ ਹਮਲਾ ਫੈਲਾ ਉਹ ਤਾਂ ਸਰਕਾਰ ਦੇ ਹੱਥੋਂ ਕੰਪਰੋਮਾਈਜ਼ਡ ਹੈ ਤੋ ਸਾਡੀ ਇਹ ਪਟੀਸ਼ਨ ਦੇ ਵਿੱਚ ਮੰਗਿਆ ਕਿ ਉੱਥੇ ਸੈਂਟਰਲ ਫੋਰਸਸ ਲਾ ਕੇ ਇਲੈਕਸ਼ਨ ਕਰਾਈ ਜਾਵੇ ਔਰ ਇਹ ਤਾਂ ਇੱਕ ਜ਼ਿਲ੍ਹਾ ਇਹ ਤਾਂ ਇੱਕ ਕੌਨਕਾਲ ਵਾਇਰਲ ਹੋ ਗਈ ਇਹਦਾ ਮਤਲਬ ਇਨਸਟਰਕਸ਼ਨ ਇਹ ਸਾਰੇ ਪੰਜਾਬ ਵਾਸਤੇ ਆਈ 19 ਸਰਕਾਰ ਦੀ ਸੋ ਇਹਦੇ ਵਿੱਚ ਕੋਰਟ ਤੁਰੰਤ ਪ੍ਰਭਾਵ ਨਾਲ ਦਖਲ ਦੇਣ ਸਭ ਤੋਂ ਵੱਡੀ ਗੱਲ ਹੈ ਇਸ ਕੰਕੇ ਦਾ ਅਪੀਲ ਨਾ ਧਾਇਰ ਕੀਤੀ ਹੈ ਤੇ 30 ਸਾਲ ਤੋਂ ਵੱਧ ਸਮਾਂ ਮੈਨੂੰ ਰਾਜਨੀਤੀ ਦੇ ਵਿੱਚ ਵਿਚਰਦਿਆਂ ਨੂੰ ਐਮਐਲਏ ਵੀ ਰਹੇ ਮੰਤਰੀ ਵੀ ਰਹੇ ਅਧਵਾਸੀ ਤੋਂ ਪੀਐਮ ਵੀ ਰਹੇ और बहुत ਵੱਡੀ ਗਿਣਤੀ ਦੇ ਵਿੱਚ ਸਾਰੀਆਂ ਇਲੈਕਸ਼ਨਾਂ ਜਿਹੜੀਆਂ ਉਹਨਾਂ ਨੂੰ ਪਾਰਟੀ ਵੱਲੋਂ ਮੈਨੇਜ ਕਰਨ ਦਾ ਆਪ ਵੀ ਲੜਦਾ ਲੱਭਾ ਬੇਨਾਕ ਤੇ ਕਰ ਭਾ ਪਰ ਆਪਣੀ ਜ਼ਿੰਦਗੀ ਚ ਜਿਸ ਲੈਵਲ ਤੇ ਉਤੇ ਗravit ਇਸ ਵਾਰੀ ਇਹ ਸਿਲੈਕਸ਼ਨ ਚ ਦੇਖਣ ਨੂੰ ਆਈ ਪਿੱਛੇ ਵੀ ਲੋਕਲ ਬਾਡੀ ਇਲੈਕਸ਼ਨ ਦੇ ਵਿੱਚ ਬਹੁਤ ਕੁਝ ਹੈ ਪਰ ਜੋ ਕੰਮ ਕਦੀ ਕਿਸੇ ਨੇ ਸੋਚਿਆ ਨਹੀਂ ਸੀ ਕਿ ਯੂਨੀਫਾਰਮ ਦੇ ਵਿੱਚ ਇੱਕ ਜ਼ਿਲ੍ਹੇ ਦਾ ਮੁਖੀ ਆਪਣੇ ਸਬਾਰਡੀਨੇਟਸ ਨੂੰ ਇਸ ਤਰ੍ਹਾਂ ਦੀਆਂ ਹਦਾਇਤਾਂ ਕਰੇਗਾ ਤੇ ਉਹਦੇ ਨਾਲ ਮੈਂ ਸੰਵਿਧਾਨ ਕੇ ਸਵਿਧਾਨ ਦੀਆਂ ਧੱਜੀਆਂ ਕਾਨੂੰਨ ਦੀਆਂ ਧੱਜੀਆਂ ਅਗਰ ਉਹ ਲੋਕ ਜਿਨ੍ਹਾਂ ਤੇ ਜ਼ਿੰਮੇਵਾਰੀ ਹੈ ਰੂਲ ਆਫ ਲਾ ਉਹਨੂੰ ਲਾਗੂ ਕਰਨ ਦੀ ਔਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ ਤੇ ਫਿਰ ਜਨਤਾ ਜਿਹੜੀ ਆ ਉਹ ਕਿੱਥੇ ਜਾਏਗੀ ਜਿਹੜਾ ਆਪਣੀ ਫਰਿਆਦ ਲੈ ਕੇ ਕਿਉਂਕਿ ਜ਼ਿਲ੍ਹੇ ਦੇ ਵਿੱਚ ਕੋਈ ਜਾਤੀ ਹੁੰਦੀ ਹੈ ਕੋਈ ਹੇਠਾ ਅਸਰ ਕਰਦਾ ਕਿਸੇ ਨਾਲ ਧੱਕਾ ਹੁੰਦਾ ਬੰਦਾ ਡੈਪੂਟੇਸ਼ਨ ਲੈ ਕੇ ਤੇ ਐਸਐਸਪੀ ਕੋ ਚਲਾ ਜਾਂਦਾ ਤੇ ਜੇ ਐਸਐਸਪੀ ਲੈਵਲ ਦਾ ਅਫਸਰ ਜਿਹੜਾ ਚੇਅਰ ਦੇ ਵਿੱਚ ਬੈਠਾ ਉਹਦੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਉਹਦੇ ਜਿਹੜੀ ਕਾਨਫਰੈਂਸਿੰਗ ਕਾਲ ਹਦਾਇਤਾਂ ਜਦੋਂ ਪਤਾ ਲੱਗਦੀਆਂ ਤੇ ਸਿਸਟਮ ਦੇ ਉੱਤੋਂ ਜਨਤਾ ਦਾ ਵਿਸ਼ਵਾਸ ਉੱਠ ਜਾਂਦਾ ਹੈ ਇਹ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਦਾ ਜੇ ਇਸ ਤਰੀਕੇ ਬਟਰ ਹੋ ਗਿਆ ਤੇ ਮੈਂ ਸਮਝਦਾ ਦੇਸ਼ ਵਾਸਤੇ ਕੋਈ ਹੋਰ ਵੱਡੀ ਚਿੰਤਾ ਦੀ ਗੱਲ ਨਹੀਂ ਮੈਂ ਤਾਂ ਸਮਝਦਾ ਸੀ ਸਾਡੀ ਪਾਰਲੀਮੈਂਟ ਸਾਰੇ ਕੰਮ ਛੱਡ ਕੇ ਅੱਜ ਉਹਨਾਂ ਨੂੰ ਤੇ ਇਸ ਗੱਲ ਦੇ ਉੱਤੇ ਵਿਚਾਰ ਕਰਨੀ ਚਾਹੀਦੀ ਸੀ ਕਿ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਬਚਾਉਣੀ ਕਿਤਾ ਮਜਬੂਰ ਹੋ ਕੇ ਜਦੋਂ ਮੈਂ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਦਾ ਹਾਲ ਦੇਖਦਾ ਕਿਉਂਕਿ ਇੱਕ ਨਾਲ ਨਹੀਂ ਇਸ ਵੀਡੀਓ ਦੇ ਵਿੱਚ ਵੀ ਹਾਲਾਤ ਇਹ ਨੇ ਕਿ ਉੱਥੇ ਕਿਹਾ ਜਾ ਰਿਹਾ ਹੈ ਕਿ ਰੂਲਿੰਗ ਪਾਰਟੀ ਦੇ ਐਮਐਲਏ ਨਾਲ ਟਾਈ ਅਪ ਕਰ ਲੋ ਉਹਨਾਂ ਨੂੰ ਸੈਟੀਸਫਾਈ ਕਰਨਾ ਜਿਸ ਤਰ੍ਹਾਂ ਉਹ ਠੀਕ ਮਹਿਸੂਸ ਕਰੇ ਉਦੇ ਘਰਾਂ ਦੇ ਵਿੱਚ ਕੈਂਡੀਡੇਟ ਜਿਹੜੇ ਦੂਜੇ ਪਾਰਟੀਆਂ ਦੇ ਨੇ ਉਹਨਾਂ ਦੇ ਨਾਮੀਨੇਸ਼ਨ ਜਿਹੜੇ ਆ ਉੱਥੇ ਪਾੜ ਦਿਓ ਖੋਲੋ ਉਹਨਾਂ ਨੂੰ ਰੋਕ ਲਓ ਨਾਮੀਨੇਸ਼ਨ ਨਾ ਫਾਈਲ ਕਰਨ ਦਿਓ ਸਿਰਫ ਇਹਨਾਂ ਨੇ ਆਪਣਾ ਜਿਹੜਾ ਪਾਸਟ ਐਕਸਪੀਰੀਅੰਸ ਸੀ ਪੰਚਾਇਤ ਇਲੈਕਸ਼ਨ ਦਾ ਉਹਦੇ ਤੋਂ ਇੱਕ ਚੀਜ਼ ਸਿੱਖੀ ਭਈ ਆਪਾਂ ਪਬਲਿਕ ਆਈਚ ਨਹੀਂ ਕੁਝ ਕਰਨਾ ਜਦੋਂ ਨਾਮੀਨੇਸ਼ਨ ਸੈਂਟਰ ਦੇ ਉੱਤੇ ਕਰਦੇ ਆ ਤੇ ਉਹ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਿਆ ਉਸ ਆਡੀਓ ਦੇ ਵਿੱਚ ਤੇ ਉਹਦੇ ਨਾਲ ਬਦਨਾਮੀ ਹੁੰਦੀ ਤੇ ਨਵਾਂ ਹੁਣ ਸਾਈਟ ਜਿਹੜੀ ਹੈ ਡਿਸਟ੍ਰਿਕਟ ਦਾ ਹੈੱਡ ਦੱਸ ਰਿਹਾ ਵੀ ਮਾਰਡਰ ਆਫ ਡੈਮੋਕ੍ਰੇਸੀ ਕਿੱਥੇ ਕਿੱਥੇ ਕਰ ਸਕਦੇ ਹੋ ਤੇ ਕੈਂਡੀਡੇਟ ਦੇ ਘਰ ਚਲੇ ਜਾ ਉਹਨੂੰ ਗਣਿਚ ਰੋਕ ਲਓ ਕੋਈ ਹੋਰ ਤਰੀਕਾ ਉਹਨੂੰ ਕਿਸੇ ਤਰੀਕੇ ਇੰਟੀਮੀਡੇਟ ਕਰਨ ਦਾ ਦੇਖ ਲਓ ਪਰ ਕਿਸੇ ਵੀ ਹਾਦਸੇ ਦੇ ਵਿੱਚ ਜਿਹੜਾ ਨੋਮੀਨੇਸ਼ਨ ਸੈਂਟਰ ਦੇ ਵਿੱਚ ਜਾ ਕੇ ਇਹ ਕੰਮ ਨਹੀਂ ਕਰਨਾ ਕਿ ਜੇ ਨੋਮੀਨੇਸ਼ਨ ਸੈਂਟਰ ਦੇ ਅੰਦਰ ਚਲਾ ਗਿਆ ਉਹ ਫਿਰ ਕਹਿੰਦੇ ਆਰਓ ਦੀ ਜ਼ਿੰਮੇਵਾਰੀ ਆ ਉਹ ਕਿਸੇ ਤਰੀਕੇ ਉਹਦੇ ਨੋਮੀਨੇਸ਼ਨ ਰਿਜੈਕਟ ਕਰੇ ਉਹ ਵੀ ਉਧਰ ਹੜਤਾਲ ਮਿਲ ਹੋ ਜਾ ਔਰ ਨਾਲ ਜਿਗਰ ਹੋ ਰਿਹਾ ਕਿ ਮੈਂ ਮੀਟਿੰਗ ਤੇ ਜਾ ਕੇ ਆਇਆ ਉਹਦੇ ਚ ਡੀਸੀ ਸਾਹਿਬ ਵੀ ਸਨ ਕਮਿਸ਼ਨਰ ਸਾਹਿਬ ਵੀ ਸਨ ਇੱਕ ਹੋਰ ਪੁਲਿਸ ਦੇ ਡੀਜੀ ਵੀ ਸਨ ਤੇ ਉਹਨਾਂ ਦਾ ਵੀ ਕਹਿ ਰਿਹਾ ਕਿ ਉਹ ਇਹ ਗੱਲ ਤਾਂ ਕਹਿੰਦੇ ਆ ਕਿ ਲੋਕਲ ਬਾਡੀ ਇਲੈਕਸ਼ਨ ਚ ਧੱਕਾ ਚੱਲਦਾ ਪਰ ਉੱਥੇ ਨਹੀਂ ਹੋਣਾ ਚਾਹੀਦਾ ਮਤਲਬ ਉਹਨਾਂ ਦੇ ਵੀ ਅਪਰੂਵਲ ਇੰਡਾਇਰੈਕਟ ਤਰੀਕੇ ਨਾਲ ਉਹ ਆਪਣੇ ਪੁਲਿਸ ਦੇ ਅਫਸਰਾਂ ਨੂੰ ਜੂਨੀਅਰ ਨੂੰ ਕਨਵੇ ਕਰ ਰਹੇ ਆ ਭਈ ਸਿਵਲ ਪ੍ਰਸ਼ਾਸਨ ਵੀ ਨਾਲ ਹੀ ਆ ਤੇ ਦੱਸੋ ਜਨਤਾ ਜਾਊਗੀ ਕਿੱਥੇ ਇਹਜ ਕਰਕੇ ਇਹ ਫਰਿਆਦ ਲੈ ਕੇ ਤੇ ਅੱਜ ਇੱਕ ਪੀਆਈਐਲ ਦੇ ਤੌਰ ਤੇ ਕਿਉਂਕਿ ਮੈਂ ਨਾ ਤਾਂ ਆਪ ਲੜ ਰਿਹਾ ਪਰ ਮੈਂ ਸਾਰਾ ਦਿਨ ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਉੱਥੇ ਜਿਹੜੇ ਆ ਦੇਖਦਾ ਕਿ ਕਿਦਾਂ ਕੋਈ ਐਨਓਸੀ ਵਾਸਤੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਕਿਤੇ ਵੀਡੀਓ ਦਫ਼ਤਰਾਂ ਦੇ ਵਿੱਚ ਨਹੀਂ ਬੈਠੇ ਤੇ ਸਾਰੇ ਹਾਲਾਤ ਦੇਖ ਕੇ ਮਜਬੂਰ ਹੋ ਕੇ ਤੇ ਅਦਾਲਤ ਦਾ ਰੁਕ ਜਿਹੜਾ ਉਹ ਮੈਨੂੰ ਕਰਨਾ ਪਿਆ ਆਸ ਕਰਦੇ ਆ ਅਦਾਲਤ ਨੇ ਅੱਜ ਸਾਰੀ ਗੱਲ ਸੁਣੀ ਹੈ ਅਸੀਂ ਇਲੈਕਸ਼ਨ ਕਮਿਸ਼ਨ ਜਿਹੜਾ ਸਟੇਟ ਦਾ ਉਹਨੂੰ ਵੀ ਰਿਟਰਨ ਕੰਪਲੇਂਟ 4 ਪੇਜ ਦੀ ਸਵੇਰੇ ਫਾਈਲ ਕੀਤੀ ਸੀ ਉਹਦੀ ਕਾਪੀ ਤੁਹਾਨੂੰ ਦੇ ਦਾਂ ਉਹ ਕਾਪੀ ਅਸੀਂ ਕੋਰਟ ਦੇ ਵਿੱਚ ਵੀ ਹੁਣ ਜਿਹੜੀ ਹੈ ਉਹ ਕਾਰਡ ਦੇ ਉੱਤੇ ਲੈਂਦੀ ਆ ਲੇਕਿਨ ਕਿਉਂਕਿ ਪਹਿਲੇ ਸਵੇਰੇ ਮੈਂਸ਼ਨ 10 ਵਜੇ ਹੋਈ ਸੀ ਉਸ ਤੋਂ ਬਾਅਦ ਅਸੀਂ ਜਿਹੜੀ ਹੈ ਉਹ ਕੰਪਲੇਂਟ ਰਿਟਰਨ ਉੱਤੇ ਫਾਈਲ ਕਰਕੇ ਉਡੀ ਕਾਪੀ ਅਸੀਂ ਜਿਹੜੀ ਆ ਉਹ ਹੈਂਡਓਵਰ ਅਦਾਲਤ ਨੂੰ ਜਿਹੜੀ ਆ ਕਰ ਦਿੱਤੀ ਮੈਂ ਆਪ ਵੀ ਜਿਹੜੇ ਮੁੱਖ ਚੌਂਕ ਕਮਿਸ਼ਨਰ ਨੇ ਜਿਹੜੇ ਸਟੇਟ ਦੇ ਉਹਨਾਂ ਦੇ ਨਾਲ ਆਪ ਵੀ ਪਰਸਨਲੀ ਟੈਲੀਫੋਨ ਦੇ ਉੱਤੇ ਗੱਲ ਕੀਤੀ ਉਹਨਾਂ ਨੂੰ ਵੀ ਸਾਰੇ ਫੈਕਟਸ ਮੈਂ ਧਿਆਨ ਚ ਜਾਂਦੇ ਵੀ ਦੱਸੋ ਕੀ ਬਣੂਗਾ ਤੇ ਇੱਕ ਜ਼ਿਲ੍ਹੇ ਦੀ ਪੁਲਿਸ ਦਾ ਉਹਦੇ ਨਾਲ 10 ਅਫਸਰਾਂ ਜੀਆਂ ਹੋਰ ਆਵਾਜ਼ਾਂ ਪੂਰੀ ਮੀਟਿੰਗ ਜਿਸ ਨਾਲ ਕਾਨਫਰੰਸ ਕਾਲ ਚੱਲਦੀ ਹੈ ਤੁਸੀਂ ਸਾਰੇ ਐਕਸਪੀਰੀਅੰਸ ਜਰਨਲਿਸਟੋ ਸਾਰਾ ਕੁਝ ਉਹਦੇ ਤੇ ਚੱਲ ਰਿਹਾ ਇਸ ਕਰਕੇ ਦੱਸੋ ਜੇ ਆਹ ਹਾਲ ਹੋਊਗਾ ਤੇ ਇਦਾਂ ਇਲੈਕਸ਼ਨ ਕਰਾਉਂਦਾ ਕੀ ਫਾਇਦਾ ਵੀ ਜੇ ਇਦਾਂ ਰੂਲਿੰਗ ਪਾਰਟੀ ਨੂੰ ਇਨਡਕਸ਼ਨ ਜੁਣੀਆ ਉਹਦਾ ਹੀ ਡਿਕਲੇਅਰ ਕਰਦੇ ਹੋ ਇਲੈਕਸ਼ਨ ਕਮਿਸ਼ਨ ਕੋਲ ਸਦਾ ਹੀ ਤੇ ਜਿਹੜੇ ਜਿਹੜੇ ਬੰਦੇ ਐਮਐਲਏ ਦੇਣਗੇ ਇਹਨਾਂ ਦੇ ਜਿਹੜੀ ਸਭ ਚਟਾ ਦਿਓ ਸਿਵਲ ਜੱਜ ਕੋਰਟ ਫਿਰ ਆਮ ਲੋਕਾਂ ਨੂੰ ਤੁਸੀਂ ਕਦੇ ਵਾਸਤੇ ਵਿਚਾਰੇ ਧੱਕੇ ਖਾ ਰਹੇ ਆ ਦਰਦਰ ਦੇ ਉੱਤੇ ਤੇ ਅਦਾਲਤ ਨੇ ਜਿਹੜਾ ਹੈਗਾ ਕੁਝ ਭਾਜਪਾ ਪਾਰਟੀ ਦੇ ਵੀ ਮੈਂ ਦੇਖ ਰਿਹਾ ਸੀ ਉਹਨਾਂ ਦੇ ਵੀ ਵਕੀਲ ਸਾਹਿਬਾਨ ਪਾਰਟੀ ਬਣਨਾ ਚਾਹੁੰਦੇ ਆ ਕਿਉਂਕਿ ਇਹਨਾਂ ਸਾਰੀਆਂ ਪਾਰਟੀਆਂ ਦੇ ਸਵਾਰ ਮੈਂ ਵੀ ਇਸ ਕਰਕੇ ਪੀਐਲ ਫਾਈਲ ਕੀਤੀ ਸੀ ਕਿ ਇਹ ਤਾਂ ਡੈਮੋਕ੍ਰੇਸੀ ਨੂੰ ਬਚਾਉਣ ਦਾ ਮਸਲਾ ਹੈ ਕੋਈ ਇੰਡੀਵਿਜੂਅਲ ਕਿਸੇ ਦੇ ਖਿਲਾਫ ਨਹੀਂ ਹੈ ਇਸ ਕਰਕੇ ਕੋਰਟ ਨੇ ਨੋਟਿਸ ਜਿਹੜਾ ਉਹ ਦਿੱਤਾ ਮੰਡੇ ਨੂੰ ਜਿਹੜੀ ਸੁਣਵਾਈ ਹੋਏਗੀ ਅਸੀਂ ਆਸ ਕਰਦੇ ਹਾਂ ਕਿ ਬਹੁਤ ਗੰਭੀਰ ਮਸਲਾ ਅਦਾਲਤ ਇਸ ਮਸਲੇ ਤੇ ਸਖਤੀ ਨਾਲ ਕਾਰਵਾਈ ਜਿਹੜੀ ਆ ਕਰੇਗੀ